ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਤਲੁਜ ਦੇ ਉੱਤੇ ਵਿਸਰਜਨ ਲਈ ਹਜ਼ਾਰਾਂ ਲੱਖਾਂ ਲੋਕ ਜਾਂਦੇ ਨੇ। ਇਸ ਵਾਰੀ ਵੀ ਗਣਪਤੀ ਜੀ ਪੂਜਾ ਤੋਂ ਬਾਅਦ ਉੱਥੇ ਲੋਕ ਵਿਸਰਜਨ ਲਈ ਜਾ ਰਹੇ ਨੇ। ਹੋਣਾ ਤੇ ਇਹ ਚਾਹੀਦਾ, ਸਾਲ ਦੇ ਵਿੱਚ ਜਿਹੜੇ ਤਿੰਨ ਕਾਰਜਕ੍ਰਮ ਹੁੰਦੇ ਨੇ, ਗਣਪਤੀ ਜੀ ਦਾ, ਛਠ ਪੂਜਾ ਔਰ ਦੁਰਗਾ ਮਹੋਤਸਵ, ਜ਼ਿਲ੍ਹਾ ਪ੍ਰਸ਼ਾਸਨ ਦੀ ਆਟੋਮੈਟਿਕ ਜ਼ਿੰਮੇਵਾਰੀ ਹੈ ਕਿ ਉੱਥੇ ਉਚਿਤ ਵਿਵਸਥਾ ਕੀਤੀ ਜਾਵੇ, ਪਲੇਟਫਾਰਮ ਬਣਾਏ ਜਾਣ, ਟੈਗ ਵਾਲੇ ਗੋਤਾਖੋਰ ਲਗਾਏ ਜਾਣ, ਪੁਲਿਸ ਦੀ ਡਿਊਟੀ ਲਗਾਈ ਜਾਵੇ ਤਾਂ ਕਿ ਬੇਸ਼ਕੀਮਤੀ ਜਾਨਾਂ ਨਾ ਜਾਣ। ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਾਪਰਵਾਹੀ ਹੋਈ ਹੈ। ਉੱਥੇ ਕੋਈ ਵਿਵਸਥਾ ਦੇ ਇੰਤਜ਼ਾਮ ਨਹੀਂ ਸੀ, ਜਿਹਦੇ ਕਰਕੇ ਦੋ ਬੇਸ਼ਕੀਮਤੀ ਜਾਨਾਂ ਹੁਣ ਤੱਕ ਜਾ ਚੁੱਕੀਆਂ ਨੇ। ਕਿਲੇ ਮਹੱਲੇ ਤੋਂ ਹਰਸ਼ ਮਹਿਰਾ 27 ਸਾਲ ਦਾ ਬੱਚਾ, ਉਸ ਤੋਂ ਬਾਅਦ ਹਾਸੀ ਕਲਾਂ ਤੋਂ ਡੀਕੂ ਗੁਪਤਾ 15 ਸਾਲ ਦਾ ਬੱਚਾ। ਇਹ ਜਿਹੜੀ ਬੇਸ਼ਕੀਮਤੀ ਜਾਨਾਂ ਗਈਆਂ ਨੇ, ਇਹਦਾ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਆਫਿਸ ਦੇ ਉਹ ਅਫਸਰ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉੱਥੇ ਵਿਵਸਥਾ ਨਹੀਂ ਕੀਤੀ। ਇਸ ਰਿਗਾਰਡਿੰਗ ਅੱਜ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਹੈ ਕਿ ਜਿਹੜੇ ਲੋਕ ਵਿਵਸਥਾ ਨਾ ਕਰਨ ਦੇ ਜ਼ਿੰਮੇਦਾਰ ਨੇ, ਉਹਨਾਂ ਤੇ ਪੁਲਿਸ ਕਾਰਵਾਈ ਕੀਤੀ ਜਾਵੇ। ਅੱਜ ਅਸੀਂ ਡੀਸੀ ਸਾਹਿਬ ਦੇ ਮਾਰਫਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜ ਰਹੇ ਹਾਂ ਕਿ ਤੁਹਾਡੀ ਜ਼ਿੰਮੇਵਾਰੀ ਹੈ ਸਾਰੇ ਧਰਮਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਉਹਦੀ ਵਿਵਸਥਾ ਕਰਨ ਦੀ। ਜੇ ਲਾਪਰਵਾਹੀ ਹੋਈ ਹੈ, ਲਾਪਰਵਾਹੀ ਨੂੰ ਮੰਨਿਆ ਜਾਵੇ, ਪਰਿਵਾਰਾਂ ਨੂੰ ਉਚਿਤ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰਾਂ ਚੋਂ ਇੱਕ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਨਹੀਂ ਤਾਂ ਇਹਦੇ ਲਈ ਹਿੰਦੂ ਨਿਆਏ ਪੀਠ ਸੰਤ ਸਮਾਜ ਦੇ ਨਾਲ ਮਿਲ ਕੇ ਅੱਗੇ ਦੀ ਰਣਨੀਤੀ ਤੈਅ ਕਰੂਗੀ।